ਪਿੰਡ ਡੂਨੇਵਾਲਾ 'ਚ ਕਾਫੀ ਜ਼ਿਆਦਾ ਸੰਘਰਸ਼ ਹੋਇਆ ਅੱਜ। ਕਿਸਾਨ ਤੇ ਪੁਲਿਸ ਕਰਮੀਆਂ 'ਚ ਵਿੱਚ ਝੜਪ ਹੋਈ। ਕਿਸਾਨ ਜਿਹੜੇ ਆਪਣੀ ਮੰਗ ਨੂੰ ਲੈ ਕੇ ਇੱਥੇ ਪਹੁੰਚੇ ਸੀਗੇ, ਉੱਥੇ ਹੀ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਲਾਠੀ ਚਾਰਜ ਕੀਤਾ ਗਿਆ। ਮੇਰੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਨੇ। ਸਰ, ਸਭ ਤੋਂ ਪਹਿਲਾਂ ਜੋ ਕੁਝ ਹੋਇਆ ਅੱਜ, ਇਹ ਕਹਿ ਲਈਏ ਨਿੰਦਨੀਯ ਹੈ, ਪਰ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਕਿਉਂ? ਸਾਰਾ ਕੁਝ ਹੋਣ ਦਾ ਕਾਰਨ ਭਾਰਤਮਾਲਾ ਪ੍ਰੋਜੈਕਟ ਹੈ ਜਾਂ ਮੰਗਾਂ ਨੇ ਆਪਣੀਆਂ?
ਦੇਖੋ, ਜਦੋਂ ਜ਼ਮੀਨਾਂ ਦੀ ਗੱਲ ਆਉਂਦੀ ਹੈ ਨਾ, ਜ਼ਮੀਨਾਂ ਦੀ ਮਾਲਕੀ ਦੀ ਗੱਲ, ਜ਼ਮੀਨਾਂ ਦੀ ਮਾਲਕੀ ਕਿਹਦੀ ਹੋਵੇ, ਉਦੋਂ ਇਹ ਡਾਂਗ ਸੋਟੀ ਹੁੰਦੀ ਹੁੰਦੀ ਹੈ। ਜ਼ਮੀਨਾਂ ਕੋਈ ਵੀ ਬੰਦੇ ਕਿਸਾਨ ਨੇ ਜਿਹੜਾ ਜ਼ਮੀਨ ਆਪਣੇ ਭਰਾ ਨੂੰ ਵੀ ਨਹੀਂ ਬਖਸ਼ਦਾ ਹੁੰਦਾ, ਛੋਟੀ ਜਿਹੀ ਗੱਲ ਪਿੱਛੇ ਭਰਾ ਦਾ ਕਤਲ ਕਰ ਦਿੰਦਾ ਹੁੰਦਾ। ਇਹ ਰੋਟੀ ਦਾ ਸਵਾਲ ਆ ਸਾਡਾ। ਭਾਰਤਮਾਲਾ ਪ੍ਰੋਜੈਕਟ ਦੇ ਨਾਂ ਤੇ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਨੇ ਇਹਨਾਂ ਨੇ, ਸਰਕਾਰ ਨੇ, ਇਹ ਸਾਡੇ ਨਾਲ ਪਹਿਲਾਂ ਦੋ ਵਾਰੀ ਟੇਬਲ ਟਾਕ ਤੇ ਇਹਨਾਂ ਨੇ ਮੰਨਿਆ ਵੀ ਅਸੀਂ ਇਹ ਜਬਰੀ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਲਵਾਂਗੇ, ਕਿਸਾਨਾਂ ਦੀ ਕੀਮਤ ਹੋਊਗੀ, ਕੰਪਨੀ ਦੇ ਪੈਸੇ ਹੋਣਗੇ। ਜਿੰਨਾ ਚਿਰ ਕਿਸਾਨ ਐਗਰੀ ਨਹੀਂ ਹੁੰਦੇ, ਅਸੀਂ ਧੱਕੇ ਨਾਲ ਕਿਸੇ ਦੀ ਜ਼ਮੀਨ ਦੇ ਵਿੱਚ ਕਬਜ਼ਾ ਨਹੀਂ ਕਰਾਂਗੇ। ਦੋ ਵਾਰ ਭਗਵੰਤ ਮਾਨ ਸਾਹਿਬ ਸਾਡੇ ਨਾਲ ਗੱਲਬਾਤ 'ਚ ਬੈਠੇ ਨੇ, ਦੋ ਵਾਰ ਸਾਨੂੰ ਇਹੀ ਵਿਸ਼ਵਾਸ ਦਿਵਾਇਆ, ਪਰ ਇਹ ਤੋਂ ਬਾਅਦ ਉਲਟਾ ਹੋਇਆ। ਪਹਿਲਾਂ ਮਲੇਰਕੋਟਲੇ 'ਚ ਹੋਇਆ ਇਸ ਤਰ੍ਹਾਂ ਹੀ, ਉਹ ਤੋਂ ਬਾਅਦ ਹੁਣ ਇਹ ਅੱਜ ਦੇਖ ਲਓ ਇੱਥੇ। ਕੱਲ੍ਹ ਜਾਣੀ ਜਬਰੀ ਕਬਜ਼ਾ ਕਰਕੇ ਅੱਜ ਅਸੀਂ ਆਪਣੀਆਂ ਜ਼ਮੀਨਾਂ 'ਚ ਵਾਪਸ ਵੜਨ ਵਾਸਤੇ ਆ ਰਹੇ ਸੀ ਤੇ ਨਾਕੇ ਲਾ ਕੇ ਇਹਨਾਂ ਨੇ ਸਿਰੇ ਤੱਕ ਨਾਕੇ ਲਾ ਕੇ ਰੋਕੇ, ਜਿਹਨੇ ਇੱਥੇ ਦਾ ਸਿਖਰ ਆ ਕੇ ਜਾਣੀ ਸਿਰੇ ਜ਼ਮੀਨ ਦੇ ਵਿੱਚ ਜਦੋਂ ਅਸੀਂ ਵੜਨ ਲੱਗੇ ਆ, ਇੱਥੇ ਅਥਰੂ ਗੈਸ ਦੇ ਗੋਲੇ ਸਿੱਟ ਕੇ ਜਾਣੀ ਦਰਜਨਾਂ ਨੌਜਵਾਨਾਂ ਦੀਆਂ ਬਾਹਾਂ ਟੁੱਟੀਆਂ ਨੇ, ਬਾਹਾਂ ਲੱਤਾਂ ਦੇ ਡਾਂਗਾਂ ਵੱਜੀਆਂ ਹੋਈਆਂ ਨੇ, ਸਿਰਾਂ 'ਚ ਡਾਂਗਾਂ ਵੱਜੀਆਂ ਨੇ, ਕੱਪੜੇ ਸਾੜ ਤੇ ਅਥਰੂ ਗੈਸ ਦੇ ਗੋਲੇ ਮਾਰੇ, ਜਾਣੀ ਕੁੜੀਆਂ ਦੇ ਸਿਰਾਂ 'ਚ ਡਾਂਗਾਂ ਵੱਜੀਆਂ ਹੋਈਆਂ ਨੇ। ਚਾਰ ਕੁੜੀਆਂ ਜਾਣੀ ਚਾਰ ਕੁੜੀਆਂ ਗ੍ਰਿਫਤਾਰ ਵੀ ਕੀਤੀਆਂ ਤੇ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਹੋਰ ਸੱਟਾਂ, ਗੰਭੀਰ ਸੱਟਾਂ ਕਿਸੇ ਦੇ ਕਿੰਨੀਆਂ ਕੁ ਨੇ, ਕਿਉਂਕਿ ਇਹ ਤੋਂ ਬਾਅਦ ਤਾਂ ਰਾਤ ਹੋ ਗਈ।
ਮਹਿਲਾਵਾਂ ਨੂੰ ਕੁੱਟਿਆ ਗਿਆ ਕਿਹਾ ਜਾ ਰਿਹਾ। ਤੇ ਹੁਣ ਅੱਗੇ ਦੀ ਕੀ ਰਣਨੀਤੀ ਰਹੇਗੀ? ਕਿਉਂਕਿ ਅੱਜ ਤਾਂ ਬਹੁਤ ਝੜਪ ਹੋਈ ਹੈ।
ਅੱਗੇ ਅਸੀਂ ਦੇਖੋ,
ਕੱਲ ਕਿਉਂਕਿ ਮਲੇਰਕੋਟਲੇ ਦਾ ਇਨਸੀਡੈਂਟ ਮੈਨੂੰ ਯਾਦ ਹੈ, ਅਸੀਂ ਕਵਰ ਕੀਤਾ ਸੀ। ਉਸ ਦੌਰਾਨ ਫਿਰ ਐਸਡੀਐਮ ਪਹੁੰਚੇ ਸੀਗੇ, ਡੀਸੀ ਪਹੁੰਚੇ ਸੀ, ਅਗਲੇ ਦਿਨ ਟੇਬਲ ਟਾਕ ਹੋਈ ਸੀ। ਉਸ ਤੋਂ ਬਾਅਦ ਕਹਿ ਦਿੱਤਾ ਗਿਆ ਸੀਗਾ ਕਿ ਨਹੀਂ, ਹੁਣ ਅਸੀਂ ਸ਼ਾਂਤੀਮਈ ਤਰੀਕੇ ਨਾਲ ਕਰਾਂਗੇ।
ਦੇਖੋ, ਇਹਨਾਂ ਦਾ ਤਰੀਕਾ ਹੀ ਇਹ ਹੈ ਵੀ ਇਹਨਾਂ ਨੇ ਟੇਬਲ ਟਾਕ ਡਾਂਗ ਡੂੰਗ ਫਿਰ ਕੇ, ਡਾਂਗ ਇਹ ਜਮਾ ਕੇ, ਆਪਦੀ ਤਾਕਤ ਦਾ ਜ਼ੋਰ ਲਾ ਕੇ ਫਿਰ ਇਹਨੇ ਟੇਬਲ ਟਾਕ ਤੇ ਆਉਣਾ ਹੁੰਦਾ। ਅਕਸਰ ਚੱਲਦੀਆਂ, ਦੇਖੋ ਟੇਬਲ ਟਾਕਾਂ ਚੱਲਦੀਆਂ ਨੇ, ਜੰਗਾਂ ਦੇ ਵਿੱਚ ਵੀ ਚੱਲਦੀਆਂ ਹੁੰਦੀਆਂ ਨੇ, ਟੇਬਲ ਟਾਕ ਤਾਂ ਚੱਲਦੀ ਹੁੰਦੀ ਹੈ, ਪਰ ਇਹਨਾਂ ਨੇ ਤਾਂ ਆਪਦਾ ਰੰਗ ਦਿਖਾਇਆ ਨਾ। ਇਹਨਾਂ ਨੇ ਐ ਵੀ ਆਏ ਨਹੀਂ ਤੇ ਫੋਕੇ ਪੈਰੀਂ ਤੁਸੀਂ ਐ ਵੀ ਆ ਜਾਓਗੇ, ਸਾਡੀ ਜ਼ਮੀਨ 'ਚ ਵੜ ਜਾਓਗੇ। ਅਸੀਂ ਸਰਕਾਰ ਹੁੰਦੇ ਆ, ਸਾਡੇ ਕੋਲੇ ਤਾਕਤ ਹੁੰਦੀ ਹੈ, ਸਾਡੇ ਕੋਲੇ ਕਾਨੂੰਨ ਹੈ, ਸਾਡੇ ਕੋਲੇ ਅਦਾਲਤਾਂ ਨੇ, ਸਾਡੇ ਕੋਲੇ ਫੋਰਸ ਹੈ, ਸਾਡੇ ਕੋਲੇ ਡਾਂਗ ਹੈ। ਡਾਂਗ ਨਾਲ ਡਾਂਗ ਦੇ ਜ਼ੋਰ ਤੇ ਜਾਨੀ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਇਹ ਸੰਕੇਤ ਹੈ ਤੁਹਾਡੇ ਜਰੀਏ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਇਹ ਐਸੇ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਅੱਜ ਸਾਡੇ ਤੇ ਡਾਂਗਾਂ ਵਰ੍ਹਾਈਆਂ ਨੇ, ਜ਼ਮੀਨਾਂ ਦੀ ਖਾਤਰ ਇਸ ਹੱਦ ਤੱਕ ਜਾ ਸਕਣਗੇ। ਇਹ ਕਾਰਪੋਰੇਟ ਦੇ ਪੱਖੀ ਬੰਦੇ ਆ, ਉਹਨਾਂ ਨੂੰ ਮੁਨਾਫਾ ਦਿਵਾਉਣ ਦੀ ਖਾਤਰ ਇਹ ਤੁਹਾਡੇ ਨਾਲ ਕਿਸੇ ਰੂਪ ਦੇ ਵਿੱਚ ਵੀ ਕਦੇ ਵੀ ਆਪਣੀ ਸ਼ਕਲ ਬਦਲ ਕੇ ਇਹ ਉਹ ਜ਼ਬਰ ਰੂਪ ਦਾ ਰੂਪ ਧਾਰਨ ਕਰਕੇ ਤੁਹਾਡੇ ਤੇ ਜ਼ਬਰ ਕਰ ਸਕਦੇ ਆ। ਇਹਨਾਂ ਤੋਂ ਖਬਰਦਾਰ ਹੋ, ਜੇ ਇਹਨਾਂ ਦਾ ਨੱਕ ਮੋੜਨਾ ਤਾਂ ਇਕੱਠੇ ਹੋ ਕੇ ਅੰਦੋਲਨ ਦੇ ਰਾਹ ਪਾਓ।
ਯਾਨੀ ਕੱਲ ਟੇਬਲ ਟਾਕ ਜੇ ਹੋ ਸਕਦਾ, ਤੁਹਾਨੂੰ ਭਰੋਸਾ ਨਹੀਂ ਹੈ ਟੇਬਲ ਟਾਕ ਤੇ ਪੂਰੇ ਤਰੀਕੇ ਨਾਲ?
ਦੇਖੋ, ਟੇਬਲ ਟਾਕ ਕੀ ਰੁਖ ਲੈਂਦੀ ਹੈ, ਕੀ ਨਹੀਂ ਲੈਂਦੀ, ਉਹ ਤਾਂ ਹਜੇ ਕੱਲ ਨੂੰ ਪਤਾ ਲੱਗਣਾ ਸੀ। ਅਸੀਂ ਕਿਉਂਕਿ ਅਸੀਂ ਹੁਣ ਅੱਧੀ ਬਾਅਦ ਬੈਠਣਾ, ਮੀਟਿੰਗ ਕਰਨੀ ਹੈ। ਅਜੇ ਤੱਕ ਸਾਨੂੰ ਇਹ ਵੀ ਨਹੀਂ ਜਾਣਕਾਰੀ ਮਿਲੀ ਸਾਡੇ ਕਿੰਨੇ ਬੰਦੇ ਜ਼ਖਮੀ ਮਿਲੇ, ਅਸਲ ਵਿੱਚ ਗੰਭੀਰ ਸੱਟ ਵਾਲੇ ਕਿੰਨੇ ਕੁ ਬੰਦੇ ਆ, ਕਿਉਂਕਿ ਗਿਣਤੀ ਹੈ ਜਿਹੜੀ ਹਜ਼ਾਰਾਂ 'ਚ ਗਿਣਤੀ ਹੈ, ਇੱਥੇ ਸਾਨੂੰ ਨਹੀਂ ਪਤਾ ਲੱਗ ਸਕਿਆ, ਕਿਉਂਕਿ ਉਸ ਤੋਂ ਬਾਅਦ ਹਨੇਰਾ ਵੀ ਹੋ ਗਿਆ। ਹੁਣ ਰੋਟੀ ਪਾਣੀ ਵੀ ਛਕਦੇ ਨੇ, ਕਿਸੇ ਦੇ ਇਹੋ ਜਿਹੀ ਗੰਭੀਰ ਸੱਟ ਲੱਗੀ ਹੋਵੇ ਸਾਨੂੰ ਦੱਸੇ ਨਾ ਹੋਵੇ, ਕੋਈ ਲੈ ਗਏ ਹੁਣ। ਇਸ ਤਰ੍ਹਾਂ ਅਜੇ ਪੂਰੀ ਜਾਣਕਾਰੀ ਨਹੀਂ, ਪੂਰੀ ਜਾਣਕਾਰੀ ਸਾਨੂੰ ਸਵੇਰ ਤੱਕ ਮਿਲਣੀ।
ਪਰ ਫਿਲਹਾਲ ਦੇ ਲਈ ਕੋਈ ਜਾਣਕਾਰੀ ਮਿਲੀ ਹੈ ਹਲੇ ਕਿਆ ਪ੍ਰਾਇਮਰੀ ਕਿ ਆਖਿਰਕਾਰ ਕੀ ਝੰਡਾ ਸਿੰਘ ਸੀ, ਕੀ ਕੀ ਬਣ ਰਿਹਾ ਅੱਗੇ ਅੱਗੇ? ਕੱਲ ਫੇਰ ਜਾਓਗੇ ਉਸ ਪਾਸੇ?
ਦੇਖੋ, ਜਿੱਥੋਂ ਤੱਕ ਟੇਬਲ ਟਾਕ ਦਾ ਹੁੰਦਾ ਹੈ, ਜੇ ਉਹਨਾਂ ਨੇ ਉਹ ਨਾਕਾ ਉੱਥੇ ਲਾ ਲਿਆ, ਕਿਉਂਕਿ ਚਾਰ ਚੁਫੇਰੇ ਸੇਮ ਨਾਲ ਹੈ, ਕੋਈ ਰਸਤਾ ਨਹੀਂ ਹੈਗਾ, ਨਹੀਂ ਅਸੀਂ ਆਸੇ ਪਾਸੇ ਦੀ ਲੰਘਦੇ, ਉੱਥੇ ਬਣ ਤਾਂ ਜਾਣਾ ਹੀ ਸੀਗਾ। ਜਾਣੀ ਉਹਨੇ ਥਾਂ ਉਹ ਚੁਣਿਆ ਵੀ ਇਹਦੇ ਥਾਂ ਕਿਸੇ ਪਾਸੇ ਦੇ ਨਹੀਂ ਹੈਗਾ, ਉੱਥੇ ਉਹਨਾਂ ਨੇ ਪੂਰਾ ਪ੍ਰਬੰਧ ਕੀਤਾ, ਸਾਰਾ ਕੁਝ ਅਥਰੂ ਗੈਸ ਦਾ ਕਰਿਆ, ਡਰੋਨ ਰਾਹੀਂ ਮਤਲਬ ਅਥਰੂ ਗੈਸ ਸਿੱਟੇ, ਇਕੱਲੇ ਦੂਜੇ ਨਹੀਂ ਹੈਗੇ, ਗੱਡੀ ਰਾਹੀਂ ਨਹੀਂ, ਇਕੱਲੇ ਡਰੋਨ ਰਾਹੀਂ ਗਾਹਾਂ ਵਿੱਚ ਲਿਆ ਕੇ ਇਕੱਠ ਤੇ ਸਿੱਟੇ ਆ। ਹੁਣ ਜੇ ਕੋਈ ਧੌਣ ਤੇ ਗੋਡਾ ਰੱਖ ਕੇ ਕਹੇ ਵੀ ਆਓ ਬੈਠੋ ਗੱਲਬਾਤ, ਗੱਲਬਾਤ ਤਾਂ ਬਰੋਬਰ ਤੇ ਬੈਠ ਕੇ ਹੁੰਦੀ ਹੁੰਦੀ ਹੈ ਨਾ। ਉਹ ਆਪਦੀ ਫੋਰਸ ਘਰੇ ਲੈ ਜਾਣ, ਸਾਡੀ ਫੋਰਸ ਪਿੱਛੇ ਖੜੀ ਹੈ, ਅਸੀਂ ਇਹਨੂੰ ਵਾਪਸ ਵੀ ਕਰ ਦਿਆਂਗੇ, ਫਿਰ ਕੋਈ ਗੱਲਬਾਤ ਕਰ ਲੈਣ ਉਹ।
ਜੇ ਨਹੀਂ ਜਾਂਦੀ ਕੱਲ ਫੋਰਸ ਵਾਪਸ?
ਕਿਉਂਕਿ ਦੇਖੋ, ਜੇ ਉਹ ਫੋਰਸ ਉਵੇਂ ਕਰੀ ਜਾ, ਗੱਲਬਾਤ ਚੋਂ ਨਿਕਲੂਗੀ? ਜਾਣੀ ਇਸ ਗੱਲਬਾਤ ਚ ਕੁਝ ਨਹੀਂ ਨਿਕਲਣਾ ਸਾਡੇ ਹਿਸਾਬ ਨਾਲ।
ਯਾਨੀ ਕੱਲ ਫੇਰ ਜਾਓਗੇ ਨਹੀਂ ਜੇ ਗੱਲਬਾਤ ਨਹੀਂ ਹੁੰਦੀ ਫਿਰ?
ਚਲੋ ਅਸੀਂ ਕਹਿੰਦੇ ਤਾਂ ਇੱਥੇ ਬੈਠੇ ਨੂੰ ਤਾਂ ਵਿਚਾਰਾਂਗੇ ਨਾ ਅਸੀਂ ਕੀ ਕਰਨਾ। ਦੂਜੇ ਤੁਹਾਡੇ ਮਾਧਿਅਮ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਸਾਰੇ ਪੰਜਾਬ ਦੇ ਨੂੰ ਵੀ ਜਿਹੜਾ ਭਾਰਤ ਵਾਲਿਆਂ ਨੇ 22,000 ਏਕੜ ਜ਼ਮੀਨ ਰੋਕ ਲਈ ਪੰਜਾਬ ਦੀ, ਪੰਜਾਬ ਨੂੰ ਕੋਈ ਲੋੜ ਨਹੀਂ ਸੀ ਇਸ ਰੋਡ ਦੀ। ਜਿੰਨੀਆਂ ਸੜਕਾਂ ਪੰਜਾਬ 'ਚ ਹੈਗੀਆਂ ਉਹਨਾਂ ਦੀ ਮੁਰੰਮਤ ਜਾਂ ਚੌੜੀਆਂ ਕਰਨ ਦਾ ਮਸਲਾ ਤਾਂ ਹੈ ਗਿਆ, ਇਹਨਾਂ ਦੀ ਕੋਈ ਲੋੜ ਨਹੀਂ ਸੀ। ਜੇ ਹੁਣ ਇਹ ਕੱਢੀ ਹੈ, ਘੱਟੋ ਘੱਟ ਜਿਹਦੀ ਜ਼ਮੀਨ ਉਹਦੇ ਵਿੱਚ ਆ ਗਈ, ਉਹਦੇ ਯਾਰ ਤਸੱਲੀ ਬਖਸ਼ ਪੈਸੇ ਤਾਂ ਦੇ ਦੇਣਾ ਉਹਨੂੰ, ਉਹਨੇ ਉੱਜੜ ਕੇ ਜਾਣਾ। ਤੇ ਭਾਰਤਮਾਲਾ ਨਿਕਲ ਗਈ, ਅੱਧੀ ਕੁ ਜ਼ਮੀਨ ਇੱਧਰ ਹੈਗੀ 4 ਵਿੱਘੇ, ਖਾਣੀ ਕਿੱਲਾ ਦੂਜੇ ਪਾਸੇ ਰਹਿ ਗਿਆ, ਰਾਹ ਦੇ ਵਿੱਚ ਦੀ ਪਾਣੀ ਕਿਸੇ ਪਾਸੇ ਦੇ ਨਹੀਂ ਲੰਘਣਾ, ਰਸਤਾ ਕੋਈ ਨਹੀਂ, ਕਿਵੇਂ ਲੋਕ ਆਪਦੀ ਉਧਰ ਉਧਰ ਹੀ ਆਖਰੀ ਵਾਹਨ ਨੂੰ ਸਾਹਮਣ ਕਰਨ? ਜਾਂਦੀ ਬਹੁਤ ਇਹਨੇ ਉਹ ਕੀਤਾ ਹੋਇਆ ਨਜਾਇਜ਼। ਇਹ ਜੇ ਹੁਣ ਕਾਏ ਕਹਿਣ ਵੀ ਅਸੀਂ ਕਿਉਂਕਿ ਸਾਡੇ ਕੋਲ ਪਾਵਰ, ਅਸੀਂ ਤਾਂ ਐਕਵਾਇਰ ਕਰ ਲਈ, ਫਿਰ ਭਾਈ ਕੱਲ ਨੂੰ ਸਾਰੇ ਪੰਜਾਬ ਦੀ ਕਹਿਣਗੇ ਐਕਵਾਇਰ ਕਰ ਲਈ, ਵੀ ਸਾਰੇ ਪੰਜਾਬ ਦੀ ਐਕਵਾਇਰ ਜੇ ਭਾਈ ਉਹਨਾਂ ਨੇ ਕਹਿ ਤਾਂ ਫੇਰ ਲੜਾਂਗੇ। ਇਹ ਤਾਂ ਉਹਦਾ ਰਾਹ ਪੱਧਰਾ ਕਰਦੇ ਆ, ਕਿਉਂਕਿ ਜ਼ਮੀਨ ਸਾਰੀ ਕਾਰਪੋਰੇਟਾਂ ਨੂੰ ਦੇਣੀ ਹੈ, ਹੋਰ ਕੋਈ ਮਾਮਲਾ ਨਹੀਂ ਹੈ। ਇਹ ਮਾਮਲਾ ਨਹੀਂ ਬਾਹਲਾ ਵੱਡਾ, ਇਹ ਤਾਂ ਰਾਹ ਪੱਧਰਾ ਕਰਨ ਦਾ ਮਾਮਲਾ ਹੈ।
ਮੋਰਚਾ ਅੱਜ ਤੋਂ ਸ਼ੁਰੂ ਹੈ ਇੱਥੇ?
ਹਾਂ ਜੀ, ਮੋਰਚਾ ਸ਼ੁਰੂ ਹੈ, ਹੁਣ ਤੋਂ ਹੀ ਸ਼ੁਰੂ ਹੈ ਮੋਰਚਾ, ਅੱਜ ਸਵੇਰ ਤੋਂ ਹੀ ਸ਼ੁਰੂ ਹੈ। ਹਾਂ, ਮੋਰਚਾ ਜਿੱਥੇ ਜਿਵੇਂ ਅਸੀਂ ਮੌਕੇ ਮੁਤਾਬਕ ਫੈਸਲੇ ਲੈਂਦੇ ਰਹਾਂਗੇ।
ਇਹੀ ਚੱਲਦਾ ਰਹੇਗਾ ਜਦ ਤੱਕ ਟੇਬਲ ਟਾਕ ਨਹੀਂ ਹੋਏਗੀ?
ਅੱਜ ਰਾਤ ਨੂੰ ਅਸੀਂ ਇੱਥੇ ਠਹਿਰਾਂਗੇ ਕਰਕੇ ਸਵੇਰੇ ਦੇਖਾਂਗੇ।
ਦੇਖੋ, ਦੂਜੇ ਨਾਕੇ ਇੱਥੇ ਨਹੀਂ ਲਾਏ, ਪੂਰੇ ਪੰਜਾਬ 'ਚ ਨਾਕੇ ਲਾਏ ਇਹਨਾਂ ਨੇ। ਪਿੱਛੋਂ ਅਸੀਂ ਕਈ ਨਾਕੇ ਤੋੜ ਕੇ ਆਏ ਇਹਨਾਂ ਦੇ, ਕਈ ਨਾਕਿਆਂ ਤੋਂ ਪਾਸੇ ਦੀ ਹੋ ਕੇ ਵੀ ਆਏ ਆ।
ਬਰਨਾਲੇ ਅਸੀਂ ਵੀ ਕਵਰ ਕੀਤਾ ਸੀ, ਉੱਥੇ ਵੀ ਰੋਕੇ ਹੋਏ ਨੇ ਹਲੇ।
ਹਾਂ, ਉੱਥੇ ਵੀ ਰੋਕਿਆ ਸਾਡੇ ਬੰਦੇ, ਉਹਨਾਂ ਨੂੰ ਪਿੱਛੇ ਵੀ ਨਹੀਂ ਸੀ ਮੁੜਨ ਦੇ ਰਹੇ। ਐ ਨਹੀਂ ਗੱਲ ਵੀ ਉਹ ਕਹਿੰਦੇ ਵੀ ਠੀਕ ਹੈ ਤੁਸੀਂ ਗਾਹਾਂ ਨਹੀਂ ਜਾਂਦੇ ਅਸੀਂ ਪਿੱਛੇ ਮੁੜ ਜਾਈਏ, ਉਹ ਪਿੱਛੇ ਵੀ ਨਹੀਂ ਸੀ ਮੁੜਨ ਦਿੰਦੇ ਉਹਨਾਂ ਨੂੰ। ਉਹ ਹੁਣ ਹਜੇ ਤੱਕ ਰੋਕੇ ਹੋਏ ਵੇ ਸੀਗੇ ਉਹ ਬੰਦੇ।
ਫਿਲਹਾਲ ਦੇ ਲਈ ਕਿਉਂਕਿ ਮੋਰਚਾ ਦੀ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ, ਇੱਥੇ ਕਾਫੀ ਕੁਝ ਹੋਇਆ ਅੱਜ। ਜੇ ਲਾਠੀ ਚਾਰਜ ਦੀ ਗੱਲ ਕਰ ਲਈਏ, ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਡਰੋਨ ਦੇ ਰਾਹੀਂ ਸਿੱਟੇ ਗਏ, ਪਰ ਮੋਰਚਾ ਸ਼ੁਰੂਆਤ ਅੱਜ ਹੋ ਚੁੱਕੀ ਹੈ, ਇਸੇ ਤਰੀਕੇ ਨਾਲ ਚੱਲਦਾ ਰਹੇਗਾ ਜਦ ਤੱਕ ਟੇਬਲ ਟਾਕ ਨਹੀਂ ਹੁੰਦੀ। ਟੇਬਲ ਟਾਕ 'ਚ ਕੋਈ ਸੋਲੂਸ਼ਨ ਜਿਹੜਾ ਉਹ ਨਹੀਂ ਨਿਕਲ ਕੇ ਸਾਹਮਣੇ ਆਂਦਾ, ਇਸੇ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਬਣੇ ਰਹਿਣਗੇ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ।